ਸਾਨੂੰ ਇੱਕ ਐਸਾ ਪੰਜਾਬ ਦੇ ਵਿੱਚ ਦਰਖਤ ਬਹੁਤ ਵਧੀਆ ਨਿਗਾਹ ਆਇਆ ਕਿ ਉਹਨੂੰ ਅਸੀਂ ਦੇਖ ਕੇ ਦਰਖਤ ਨੂੰ ਹੈਰਾਨ ਹੋ ਗਏ ਜੀ। ਬਹੁਤ ਜ਼ਿੰਦਗੀ ਭਰ ਅਸੀਂ ਇਹੋ ਜਿਹਾ ਨਾ ਸਾਡੇ ਪੰਜਾਬ 'ਚ ਦਰਖਤ ਦੇਖਿਆ ਤੇ ਨਾ ਦੇਖਣਾ ਹੈ। ਅਸੀਂ ਨੇ ਸੋਚਿਆ ਮਤਲਬ ਹੋਣਾ ਵੀ 500 ਸਾਲ ਦਾ ਹੋਣਾ ਜੀ, 500 ਸਾਲ ਦਾ ਪੀੜ੍ਹੀਆਂ ਤੋਂ ਦਰਖਤ, ਜੱਦੀ ਮੁਸਤਬ ਦਰਖਤ, ਕੋਈ ਅੱਜ ਤੋਂ ਬਹੁਤੇ ਸਾਲਾਂ ਦਾ ਦਰਖਤ, ਇਹਦੇ ਨਾਲ ਦੇ ਬੰਦੇ ਵੀ ਨਹੀਂ ਰਹੇ ਹੋਣੇ, ਹੋਰ ਦਰਖਤ ਤਾਂ ਹੋਣੇ ਹੀ ਹੋਣੇ ਨਹੀਂ। ਤੇ ਅਸੀਂ ਇਹਨਾਂ ਦੀ ਜੀ ਅੱਜ ਵੀਡੀਓ ਬਣਾ ਰਹੇ ਹਾਂ ਬਹੁਤ ਤਕੜੀ ਤੁਹਾਡੇ ਤੱਕ।
ਅੱਛਾ,
ਨਾ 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 ਨਾ, ਇਹ ਜਾਮਣ ਨਹੀਂ ਹੈਗੀ ਜੀ ਇਹਦੀ, ਇਹ ਵੀ ਮੈਨੇ ਪਰਖ ਕਰ ਲਈ, ਮੈਂ ਜੰਗਲੀ ਬੰਦਾ, ਜੰਗਲਾਂ 'ਚ ਰਹਿਣ ਵਾਲਾ। ਇਹ ਪਿਲਖਣ ਦਾ ਪੇਡਾ ਜੀ, ਪਿਲਖਣ ਦਾ।
ਅੱਛਾ, ਇਹ ਐਡਾ ਹੀ ਹੁੰਦਾ ਪਿਲਖਣ ਦਾ।
ਹਾਂ, ਇਹ ਪਿਲਖਣ ਹੈ ਜੀ, ਜਾਮਣ ਨਹੀਂ ਹੈਗੀ। ਨਾ ਜੀ, ਜਾਮਣ ਨਹੀਂ ਹੈ, ਪਿਲਖਣ ਹੈ ਜੀ ਇਹ।
ਦੇਖ ਪੱਤਾ, ਪੱਤਾ ਦੇਖਾਂ,
ਹਾਂ ਜੀ, ਪੱਤਾ ਦੇਖ ਲਓ, ਪਿਲਖਣ ਹੈ।
ਦੇਖ,
ਮੈਨੂੰ ਨੌਲੇਜ ਦਰਖਤਾਂ ਬਾਰੇ ਵੀ ਹੈ ਜੀ।
ਇਹ ਜਾਮਣ ਨਹੀਂ ਹੈਗੀ ਹੈ ਫਿਰ।
ਹਾਂਜੀ, ਇਹ ਨੌਲੇਜ ਮੈਂ ਕਰੀਆ ਨਹੀਂ ਕਿਸੇ ਤੋਂ, ਸਾਰੀ ਉਮਰ ਇਹਦੀ ਨੌਲੇਜ ਨਹੀਂ ਆਈ।
ਅੱਛਾ,
ਬਾਕੀ ਕਿ ਮੇਰੇ ਭਾਈਆਂ ਨੂੰ ਜੇ ਵੀਡੀਓ ਮੇਰੀ ਚੰਗੀ ਲੱਗੀ ਹੋਵੇ, ਦੇਸਾਂ ਪ੍ਰਦੇਸਾਂ ਵਾਲਿਆਂ ਨੂੰ, ਸਾਰੇ ਬਾਹਰਲੇ ਮੁਲਕਾਂ ਵਾਲਿਆਂ ਨੂੰ, ਮੇਰੇ ਵੀਰਾਂ ਨੂੰ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਤਾਂ ਆਪਣੇ ਚੈਨਲ Raju Dirba Goat Farm ਨੂੰ ਵੀ ਜ਼ਰੂਰ ਆਪਣਾ ਸੰਪਰਕ ਕਰਿਓ।
ਨਮਸਕਾਰ
ਵੀਰ ਜੀ, ਮੈਨੂੰ ਕਹਿਣਾ ਨਹੀਂ ਆਉਂਦਾ, ਬੋਲਾ ਜਿਹਾ।
ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਣੇ Raju Goat Farm Dirba Punjab channel ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਆਪਾਂ ਬੱਕਰੀਆਂ ਸੰਬੰਧੀ ਵੀ ਜਾਣਕਾਰੀ ਦਿੰਦੇ ਰਹਿੰਦੇ ਆ, ਤੇ ਆਪਾਂ ਹੋਰ ਜੇਕਰ ਆਪਾਂ ਨੂੰ ਕੋਈ ਵਧੀਆ ਚੀਜ਼ ਮਿਲਦੀ ਹੈ ਤਾਂ ਆਪਾਂ ਉਹਦੇ ਸੰਬੰਧੀ ਵੀ ਜਾਣਕਾਰੀ ਦਿੰਦੇ ਰਹਿੰਦੇ ਆ। ਤੇ ਅੱਜ ਆਪਾਂ ਖੰਨੇ ਮੇਮਨੇ ਛੱਡਣ ਜਾ ਰਹੇ ਸੀ ਤੇ ਨਾਭਾ ਕ੍ਰਾਸ ਕਰਦੇ ਆਂ ਜੀ ਅਸੀਂ ਬੀੜ 'ਚ ਵੜਨ ਤੋਂ ਪਹਿਲਾਂ ਇਹ ਜਾਮਣ ਦੇਖੀ, ਬਹੁਤ ਹੀ ਵਿਸ਼ਾਲ ਜਾਮਣ ਹੈ, ਬੋਹੜ ਦੇ ਦਰਖਤ ਨੂੰ ਵੀ ਮਾਤ ਪਾਉਂਦੀ ਹੈ ਇਹ ਜਾਮਣ। ਤੇ ਦੇਖ ਸਕਦੇ ਹੋ ਆਹ ਡਾਣਾ ਇਹਦਾ ਟੁੱਟ ਗਿਆ, ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਇਹੋ ਜਿਹੀਆਂ ਚੀਜ਼ਾਂ ਬਹੁਤ ਹੀ ਪੰਜਾਬ 'ਚ ਆਪਣੇ ਘੱਟ ਦੇਖਣ ਨੂੰ ਮਿਲਦੀਆਂ ਨੇ ਚੈਨਲਾਂ ਤੇ ਹੋਰ ਤੇ। ਤੇ ਦੇਖ ਸਕਦੇ ਹੋ ਸਾਰੇ ਕਿਤੇ ਆਲੇ ਦੁਆਲੇ ਚਾਰ ਚੁਫੇਰੇ ਫੈਲੀ ਹੋਈ ਹੈ ਇਹ ਜਾਮਣ, ਦੇਖ ਸਕਦੇ ਹੋ ਬਹੁਤ ਹੀ ਪੁਰਾਣੀ। ਬਾਕੀ ਆਪਾਂ ਰਾਜੂ ਤੋਂ ਡਿਟੇਲ ਲਵਾਂਗੇ, ਰਾਜੂ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਪਹਿਲਾਂ ਜਾਮਣ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜੜ੍ਹਾਂ ਦੂਰ ਤੱਕ ਫੈਲੀਆਂ ਹੋਈਆਂ ਨੇ। ਇਹ ਨਾਭੇ ਵਾਲੇ ਬੀੜ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਆਉਂਦੀ ਹੈ, ਲਾਲ ਹਵੇਲੀ ਤੋਂ ਲਵੇ ਜੇ ਨਜ਼ਦੀਕ। ਹਾਂਜੀ, ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ।
ਕਿੱਥੇ ਜਾ ਰਹੇ ਸੀ ਅੱਜ?
ਜੀ ਆ ਖੰਨੇ ਕੰਨੀ ਕਿਸੇ ਨਿਹੰਗ ਸਿੰਘ ਨੇ ਗੁਰਦੁਆਰੇ 'ਚ ਪਾਠ ਕਰਦਾ ਦੋਏ ਟਾਈਮ ਨਿਤਨੇਮ, ਉਹਦੇ ਆਪਣੇ ਬੱਚੇ ਆ ਗਏ ਕੁਆਲਿਟੀ ਦੇ ਵਧੀਆ ਪਸੰਦ ਆਪਣੇ Raju Goat Farm Dirba Punjab ਤੋਂ।
ਅੱਛਾ ਜੀ,
ਉਹ ਕਹਿੰਦਾ ਵੀ ਰਾਜੂ ਭਾਈ ਸਾਹਿਬ ਮੈਨੂੰ ਮੇਮਨੇ ਦੇ ਕੇ ਜਾਓ ਵਧੀਆ।
ਸਾਡਾ ਭਾ ਭੰਤਾ ਮੁੱਕ ਗਏ ਜੀ ਉਹਨਾਂ ਨਾਲ ਤੇ ਤਿੰਨ ਬੱਚਿਆਂ ਦੀ ਗੱਲਬਾਤ ਹੋ ਗਈ। ਅਸੀਂ ਉਹ ਕਹਿੰਦਾ ਵੀ ਛੱਡ ਕੇ ਜਾਓ ਜੀ, ਅਸੀਂ ਨਾਭਾ ਕ੍ਰਾਸ ਹੋ ਗਏ ਦਿੜਬੇ ਤੋਂ ਚੱਲੇ ਚੱਲੇ। ਸਾਨੂੰ ਇੱਕ ਐਸਾ ਪੰਜਾਬ ਦੇ ਵਿੱਚ ਦਰਖਤ ਬਹੁਤ ਵਧੀਆ ਨਿਗਾਹ ਆਇਆ ਕਿ ਉਹਨੂੰ ਅਸੀਂ ਦੇਖ ਕੇ ਦਰਖਤ ਨੂੰ ਹੈਰਾਨ ਹੋ ਗਏ ਜੀ। ਬਹੁਤ ਜ਼ਿੰਦਗੀ ਭਰ ਅਸੀਂ ਇਹੋ ਜਿਹਾ ਨਾ ਸਾਡੇ ਪੰਜਾਬ 'ਚ ਦਰਖਤ ਦੇਖਿਆ ਤੇ ਨਾ ਦੇਖਣਾ ਹੈ। ਅਸੀਂ ਨੇ ਸੋਚਿਆ ਵੀ ਖੜੋ ਜੀ ਕੈਮਰੇ ਵਾਲੇ ਭਾਈ ਸਾਹਿਬ, ਤੇ ਆਪਾਂ ਇਹਦੀ ਵੀਡੀਓ ਬਣਾਈਏ। ਵੀਡੀਓ ਬਣਾ ਕੇ ਦੇਸਾਂ ਪ੍ਰਦੇਸਾਂ 'ਚ ਬਾਹਰ ਮੁਲਕਾਂ ਵਾਲਿਆਂ ਨੂੰ ਵੀ ਆਪਾਂ ਚੇਂਜ ਕਰੀਏ ਇਹ ਗੱਲ ਵੀ ਕਿ ਸਾਡੇ ਦਰਖਤ ਪੰਜਾਬ ਦੇ ਵਿੱਚ ਇਹੋ ਜਿਹੇ ਪਏ ਨੇ ਹਜੇ, ਕਿਉਂਕਿ ਇਹ ਮੇਰਾ ਮਤਲਬ ਹੋਣਾ ਵੀ 500 ਸਾਲ ਦਾ ਹੋਣਾ ਜੀ। 500 ਸਾਲ ਦਾ ਪੀੜ੍ਹੀਆਂ ਤੋਂ ਦਰਖਤ, ਜੱਦੀ ਮੁਸਤਬ ਦਰਖਤ, ਕੋਈ ਅੱਜ ਤੋਂ ਬਹੁਤੇ ਸਾਲਾਂ ਦਾ ਦਰਖਤ, ਇਹਦੇ ਨਾਲ ਦੇ ਬੰਦੇ ਵੀ ਨਹੀਂ ਰਹੇ ਹੋਣੇ, ਹੋਰ ਦਰਖਤ ਤਾਂ ਹੋਣੇ ਹੀ ਹੋਣੇ ਨਹੀਂ। ਤੇ ਅਸੀਂ ਇਹਨਾਂ ਦੀ ਜੀ ਅੱਜ ਵੀਡੀਓ ਬਣਾ ਰਹੇ ਹਾਂ ਬਹੁਤ ਤਕੜੀ, ਤੁਹਾਡੇ ਤੱਕ ਅਸੀਂ ਚੇਂਜ ਕਰਾਂਗੇ।
ਅੱਛਾ,
ਬੱਕਰੀਆਂ ਦੀ ਵੀਡੀਓ ਵੀ ਬਣਾ ਕੇ ਤੋਰਦੇ ਹਾਂ ਅਸੀਂ। ਤੇ ਅਸੀਂ ਅੱਜ ਸੋਚਦੇ ਹਾਂ ਵੀ ਬੱਕਰੀਆਂ ਦਾ ਕੰਮ ਛੱਡੀਏ, ਬੱਕਰੀਆਂ ਦਾ ਕਿਹੜਾ ਹੈ ਵੀ ਆਪਾਂ ਹੋਰ ਕਾਸੇ ਦੀ ਵੀਡੀਓ ਚਾਲੂ ਕਰੀਏ, ਇਕੱਲੇ ਬੱਕਰੀਆਂ ਦੇ ਸਿਰ ਤੇ ਵੀ ਨਾ ਰਹੀਏ।
ਤੇ ਰਾਜੂ ਵੀਰ ਇੱਕ ਹੋਰ ਗੱਲ ਪੁੱਛਦੇ ਆ ਵੀ ਤੈਨੂੰ ਇੰਨੀ ਜ਼ਿੰਦਗੀ ਹੋ ਗਈ ਜੰਗਲਾਂ 'ਚ ਫਿਰਦਿਆਂ ਨੂੰ, ਤੇ ਇਹੋ ਜਿਹਾ ਦਰਖਤ ਕਦੇ ਪਹਿਲਾਂ ਦੇਖਿਆ?
ਨਾ ਜੀ, ਮੈਂ ਤਾਂ ਸਾਰੇ ਜੰਗਲਾਂ 'ਚ ਫਿਰਦੇ ਨੂੰ 2 ਤੇ 70 ਤੇ ਸਾਲ, 70 ਸਾਲ ਤੇ 2 ਸਾਲ, 72 ਸਾਲ ਦੀ ਜ਼ਿੰਦਗੀ ਹੋ ਗਈ ਮੇਰੀ, ਵੀ ਮੈਂ ਐਡਾ ਦਰਖਤ ਨਹੀਂ ਦੇਖਣਾ ਕਿਤੇ ਵੀ।
ਅੱਛਾ,
ਹੈਰਾਨ ਮੰਨ ਗਿਆ ਮੈਂ, ਹੈਰਾਨ ਵੀ
ਵੀ ਜਾਮਣ ਵੀ ਬੋਹੜ ਵੀ ਨਹੀਂ ਹੈਗਾ ਇਹਦੇ ਮੁਕਾਬਲੇ 'ਚ,
ਇਹਦੇ ਨਾਲ ਦਾ ਕੋਈ ਲਵੇ ਬੋਹੜ ਨਾ ਕੋਈ ਪਿੱਪਲ, ਸਾਰੀ ਜਾਮਣ ਹੈ ਤੇ ਇਹਨੂੰ ਹੁਣ ਫਲ ਲੱਗਣਾ ਹੈ।
ਸਾਰੀ ਜਾਮਣ ਹੈ ਹਨਾ। ਫਲ ਲੱਗੂ ਇਹਨੂੰ ਕਿ ਬੁੜੀ ਹੋ ਗਈ ਇਹ?
ਇਹ ਜਾਮਣ ਨਹੀਂ ਹੈਗੀ ਜੀ, ਨਾ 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 ਨਾ, ਇਹ ਜਾਮਣ ਨਹੀਂ ਹੈਗੀ ਜੀ।
ਹੋਰ।
ਇਹਦੀ ਇਹ ਵੀ ਮੈਨੇ ਪਰਖ ਕਰ ਲਈ, ਮੈਂ ਜੰਗਲੀ ਬੰਦਾ, ਜੰਗਲਾਂ 'ਚ ਰਹਿਣ ਵਾਲਾ। ਇਹ ਪਿਲਖਣ ਦਾ ਪੇਡਾ ਜੀ, ਪਿਲਖਣ ਦਾ।
ਅੱਛਾ, ਇਹ ਐਡਾ ਹੀ ਹੁੰਦਾ ਪਿਲਖਣ ਦਾ?
ਹਾਂ, ਇਹ ਪਿਲਖਣ ਹੈ ਜੀ, ਜਾਮਣ ਨਹੀਂ ਹੈਗੀ। ਨਾ ਜੀ, ਜਾਮਣ ਨਹੀਂ ਹੈ, ਪਿਲਖਣ ਹੈ ਜੀ ਇਹ।
ਦੇਖ ਪੱਤਾ, ਪੱਤਾ ਦੇਖਾਂ,
ਹਾਂ ਜੀ, ਪੱਤਾ ਦੇਖ ਲਓ, ਪਿਲਖਣ ਹੈ।
ਦੇਖ,
ਮੈਨੂੰ ਨੌਲੇਜ ਦਰਖਤਾਂ ਬਾਰੇ ਵੀ ਹੈ ਜੀ।
ਇਹ ਜਾਮਣ ਨਹੀਂ ਹੈਗੀ ਹੈ ਫਿਰ।
ਹਾਂਜੀ, ਇਹ ਨੌਲੇਜ ਮੈਂ ਕਰੀ ਆ, ਨਹੀਂ ਕਿਸੇ ਤੋਂ ਸਾਰੀ ਉਮਰ ਇਹਦੀ ਨੌਲੇਜ ਨਹੀਂ ਆਈ ਜੀ। ਪੰਜਾਬ ਦੇ ਵਿੱਚ ਇੰਨੇ ਬੰਦੇ ਫਿਰਦੇ ਨੇ, ਜੰਗਲੀ ਬੰਦੇ ਹੀ ਫਿਰਦੇ ਨੇ। ਇਹ ਦਰਖਤ ਮੈਨੂੰ ਬੜਾ ਪਸੰਦ ਆਇਆ।
ਅੱਛਾ,
ਬਾਕੀ ਕਿ ਮੇਰੇ ਭਾਈਆਂ ਨੂੰ ਜੇ ਵੀਡੀਓ ਮੇਰੀ ਚੰਗੀ ਲੱਗੀ ਹੋਵੇ, ਦੇਸਾਂ ਪ੍ਰਦੇਸਾਂ ਵਾਲਿਆਂ ਨੂੰ, ਸਾਰੇ ਬਾਹਰਲੇ ਮੁਲਕਾਂ ਵਾਲਿਆਂ ਨੂੰ, ਮੇਰੇ ਵੀਰਾਂ ਨੂੰ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ। ਤਾਂ ਆਪਣੇ ਚੈਨਲ Raju Dirba Goat Farm ਨੂੰ ਵੀ ਜ਼ਰੂਰ ਆਪਣਾ ਸਰਪੰਚ ਕਰਿਓ।
ਸਬਸਕ੍ਰਾਈਬ।
ਵੀਰ ਜੀ, ਮੈਨੂੰ ਕਹਿਣਾ ਨਹੀਂ ਆਉਂਦਾ, ਬੋਲਾ ਜਿਹਾ ਬੰਦਾ। ਬਾਕੀ ਮੇਰੇ ਕੰਨੀ ਖਿਆਲ ਰੱਖਿਆ ਕਰੋ, ਕੋਈ ਮਾੜੀ ਮੋਟੀ ਸਹਾਇਤਾ ਵੀ ਕਰਿਆ ਕਰੋ, ਗਰੀਬ ਬੰਦਾ, ਸਾਰੀ ਉਮਰ ਐਂ ਲੰਘ ਗਈ ਮੇਰੀ ਤਾਂ ਭੜਕਦੇ ਦੀ। ਇਹ ਨਾ ਸਮਝੋ ਵੀ ਮੇਰੀ ਪਹਿਲਾਂ ਤੁਸੀਂ ਜ਼ਿਆਦਾ ਉਹ ਕਰਦੇ ਤੇ ਤੁਸੀਂ ਹੁਣ ਮੇਰਾ ਗੋਟ ਫਾਰਮ ਦਿੜਬਾ ਪੰਜਾਬ ਰਾਜੂ ਨੇ ਆਪਦਾ ਚੈਨਲ ਅੱਡ ਬਣਾ ਲਿਆ, ਤਾਂ ਮੇਰੇ ਚੈਨਲ ਤੇ ਵੀ ਮੇਰੀ ਕੋਈ ਸਹਾਇਤਾ ਤਾਂ ਕਰੋ ਨਾ, ਗਰੀਬ ਬੰਦਾ, ਮੈਨੂੰ ਵੀ ਦੇਖੋ, ਕੋਈ 2 ਰੁਪਈਆਂ ਦੀ ਸਹਾਇਤਾ ਵੀ ਕਰੋ ਮੈਨੂੰ, ਜਮੀ ਗਰੀਬ ਮਰਦਾ ਫਿਰਦਾ ਭੁੱਖਾ। ਸਤਿ ਸ੍ਰੀ ਅਕਾਲ ਜੀ ਸਭ ਨੂੰ, ਦੇਸਾਂ ਪ੍ਰਦੇਸਾਂ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਆਪਾਂ ਹੁਣ ਥੋੜਾ ਜਿਹਾ ਉੱਪਰ ਚੜ੍ਹ ਕੇ ਦਿਖਾਉਣੇ ਆ ਜਾਮਣ।
ਬਹੁਤ ਹੀ ਵਿਸ਼ਾਲ ਜਾਮਣ ਨਹੀਂ ਸੱਚ, ਪਿਲਖਣ।
ਪਿਲਖਣ ਦਾ ਪੇਡਾ ਜੀ, ਪਿਲਖਣ ਦਾ।
ਇਹ ਆਪਾਂ ਇਹਦੇ ਹੁਣ ਥੋੜਾ ਜਿਹਾ ਉੱਪਰ ਚੜ ਗਏ।
ਪਿਲਖਣ ਦਾ ਪੇਡਾ।
ਦੇਖ ਸਕਦੇ ਹੋ ਪਿਲਖਣ ਦਾ ਪੇਡਾ, ਰਾਜੂ ਨੇ ਦੱਸਿਆ ਵੀ ਇਹ ਪਿਲਖਣ ਦਾ ਪੇਡਾ ਹੈ।
ਹਾਂਜੀ, ਇਹ ਜਾਮਣ ਵਰਗਾ ਹੀ ਹੁੰਦਾ ਜੀ ਪਿਲਖਣ ਦਾ ਪੇਡਾ।
ਤੁਸੀਂ ਦੇਖ ਸਕਦੇ ਹੋ ਬਹੁਤ ਹੀ ਤਕੜਾ
ਬਹੁਤ ਦੂਰ ਦੂਰ ਤੱਕ ਖੰਡਿਆ ਪਿਆ ਪੰਜਾਬ ਦੇ ਵਿੱਚ ਪੇਡਾ।
ਤੇਰਾ। ਇਹ ਥੋੜਾ ਕੈਮਰੇ 'ਚ ਤਾਂ ਹਜੇ ਛੋਟਾ ਲੱਗੂਗਾ ਜੀ, ਅਸਲ 'ਚ ਦੇਖੋਗੇ ਤਾਂ ਬਾਕੀ ਤੁਸੀਂ ਹੈਰਾਨ ਰਹਿ ਜਾਓਗੇ ਇਹ ਪੇਡਾ ਦੇਖ ਕੇ।
ਹਾਂ, ਸਾਡੇ ਪੰਜਾਬ 'ਚ ਐਡਾ ਪੇਡਾ ਹਜੇ ਵੀ ਖੜਾ 500 ਸਾਲ ਦਾ।
ਰਾਜੂ, ਇਹ ਆਪਾਂ ਹੁਣ ਦਿਖਾਉਣੇ ਆ ਇਹਦਾ ਪੇਡਾ ਦਿਖਾਦਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ।
ਸਤਿ ਸ੍ਰੀ ਅਕਾਲ ਬਾਈ। ਇਹਦਾ ਵੇਚੇ ਹੋਏ ਨੇ ਵੀਰੇ, ਖੰਨੇ ਛੱਡ ਕੇ ਉਹਨਾਂ ਪਹੁੰਚ ਕਰੀ ਹੋਈ ਹੈ। ਪਿੰਡ ਦਿੜਬਾ, Raju Goat Farm Punjab Dirba.
ਅੱਛਾ ਜੀ,
ਵੀਡੀਓ ਮੈਂ ਬਣਾਉਣਾ ਆ, ਵੀਡੀਓ ਬਣਾਈ ਆ ਦਰਖਤ ਦੀ, 5-4 ਦਿਨਾਂ ਨੂੰ ਆਊਗੀ।
ਨਾ ਮੈਂ ਤਾਂ ਐਂ ਪੁੱਛ ਵੀ ਕੀ ਰੇਟ?
ਰੇਟ ਤਾਂ ਵੇਚੇ ਜੀ 5.5 ਨੂੰ ਇਹ। ਹਾਂ ਜੀ, ਇੱਕ ਪੀਸ।
ਦੇਖ ਸਕਦੇ ਹੋ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਜਿੰਨੀ ਵੀ ਹੋ ਸਕੇ, ਉਹ ਹੋਰ ਲੋਕਾਂ ਨੂੰ ਵੀ ਪਤਾ ਚੱਲੇ ਵੀ ਆਪਣੇ ਨਾਭੇ ਸ਼ਹਿਰ ਦੇ ਲਵ ਕੀ ਕੀ ਚੀਜ਼ਾਂ ਪਈਆਂ ਨੇ। ਤੇ ਧੰਨਵਾਦ ਸਾਰੇ ਵੀਰਾਂ ਦਾ, ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ।